ਜਿਹੜੀ ਹੁਣ ਨੈਸ਼ਨਲ ਆਰਸੀਐਮਪੀ ਦੀ ਕੋਆਰਡੀਨੇਸ਼ਨ ਟੀਮ ਹੈਗੀ ਆ, ਉਹ ਜਿੰਨੇ ਵੀ ਲੋਕਲ ਪੁਲਿਸ, ਕਿਉਂਕਿ ਜਦੋਂ ਕੋਈ ਐਕਸਟੋਰਸ਼ਨ ਇੱਥੇ ਹੁੰਦਾ ਬਰੈਂਪਟਨ ਦੇ ਵਿੱਚ, ਉੱਥੇ ਪੀਲ ਪੁਲਿਸ ਉਸ ਕੇਸ ਨੂੰ ਇਨਵੈਸਟੀਗੇਟ ਕਰਦੀ ਹੈ। I think ਦੂਸਰੇ ਗਰੁੱਪਸ ਵੀ ਅਵੇਅਰ ਹੋ ਜਾਣਗੇ ਵੀ you know we're not joking around in Canada. Uh, this is very serious and uh, foreign actors ਨੂੰ ਆਪਣੀ ਕੰਟਰੀ ਦੇ ਵਿੱਚ ਇਸ ਤਰ੍ਹਾਂ ਦਾ um, ਦਹਿਸ਼ਤ, ਕੀ ਕਹਿ ਸਕਦੇ ਹੋ, ਫੀਅਰ ਲੋਕਾਂ ਦੇ ਵਿੱਚ ਜੋ ਪੈਦਾ ਕੀਤਾ ਜਾ ਰਿਹਾ ਹੈਗਾ, ਲੋਕ ਇਨਵੈਸਟਮੈਂਟਸ ਕਰਨ ਤੋਂ ਵੀ ਡਰ ਰਹੇ ਹੈਗੇ ਨੇ ਜਦੋਂ ਉਹਨਾਂ ਨਾਲ ਗੱਲ ਕਰਦੇ ਹੈਗੇ ਆ। ਬੱਚਿਆਂ ਨੂੰ ਆਪਣਿਆਂ ਨੂੰ ਲੋਕ ਐਕਸਪਲੋਇਟ ਕਰ ਰਹੇ ਹੈਗੇ ਆ ਆਨਲਾਈਨ, ਉਹਦੀ ਵੀ ਬਹੁਤ ਕੇਸਿਸ ਆ ਰਹੇ ਨੇ। ਐਕਸਟੋਰਸ਼ਨ ਲਈ ਵੀ ਉਹਨਾਂ ਦੀ ਬਹੁਤ ਹੈਲਪ ਹੋ ਸਕਦੀ ਹੈਗੀ ਆ। ਐਂਡ ਜਿਹੜੀ ਸਾਈਬਰ ਕ੍ਰਾਈਮਸ ਹੋ ਰਹੇ ਹੈਗੇ ਨੇ, ਸੀਨੀਅਰਸ ਤੋਂ ਪੈਸਾ ਚੋਰੀ ਕੀਤਾ ਜਾ ਰਿਹਾ ਹੈਗਾ, ਐਂਡ ਵੈਸੇ ਵੀ ਕਾਰਪੋਰੇਸ਼ਨਸ ਤੋਂ ਐਂਡ ਬਹੁਤ ਲੋਕਾਂ ਤੋਂ, ਸਭ ਤੋਂ ਜ਼ਿਆਦਾ ਵੱਡਾ ਇਸ ਵਕਤ ਜੋ ਮੋਨਿਟਰੀ ਫਾਈਨੈਂਸ਼ੀਅਲ ਡੈਮੇਜ ਹੋ ਰਿਹਾ ਹੈਗਾ, ਉਹ ਸਾਈਬਰ ਕ੍ਰਾਈਮ ਦੇ ਥਰੂ ਹੋ ਰਿਹਾ ਹੈਗਾ ਆ। ਤੇ ਕੰਜ਼ਰਵੇਟਿਵ ਮਿਸਇਨਫੋਰਮੇਸ਼ਨ ਫੈਲਾ ਰਹੀ ਹੈਗੀ ਆ ਵੀ ਇਹ ਤਾਂ ਤੁਹਾਡਾ ਪ੍ਰਾਈਵੇਸੀ ਨਹੀਂ ਛੱਡਣਗੇ। ਐਂਡ ਸੋ ਪ੍ਰਾਈਵੇਸੀ ਇਸ਼ੂਜ਼ ਨੂੰ ਲੈ ਕੇ ਪੁਲਿਸ ਨੂੰ ਬਹੁਤ ਚੈਲੰਜਸ ਹੁੰਦੇ ਆ ਵੀ ਉਹ ਛੋਟੀ ਤੋਂ ਛੋਟੀ ਚੀਜ਼ ਨਹੀਂ ਕਈ ਵਾਰ ਕਰ ਪਾਉਂਦੇ ਹੈਗੇ ਆ, ਫਿਰ ਉਹ ਗਾਹਾਂ ਅਰੈਸਟ ਨਹੀਂ ਕਰ ਪਾਉਂਦੇ, ਫਿਰ ਚਾਰਜ ਨਹੀਂ ਕਰ ਪਾਉਂਦੇ, ਤੇ ਫਿਰ ਟਰਾਇਲ ਤੇ ਕਿੱਥੇ ਜਾਣਾ ਹੈਗਾ, ਰਾਈਟ? ਥੋੜਾ ਸੌਖਾ ਕਰਨਾ ਚਾਹੁੰਦੇ ਹੈਗੇ ਆ ਪੁਲਿਸ ਦੇ ਲਈ। ਅਸੀਂ ਚਾਹੁੰਦੇ ਹੈਗੇ ਆ ਜੇ ਤੁਹਾਡੇ member of parliament Conservative Party ਤੋਂ ਹੈਗੇ ਨੇ, ਇਸ ਵਕਤ ਇਸ ਬਿੱਲ ਤੇ ਡਿਬੇਟ ਡਿਬੇਟ ਹੋ ਰਹੀ ਹੈਗੀ ਹੈ ਹਾਊਸ ਆਫ ਕਾਮਨਸ ਦੇ ਵਿੱਚ, ਕਮੇਟੀ ਦੇ ਕੋਲ ਜਾਊਗੀ। ਅਸੀਂ ਚਾਹੁੰਦੇ ਹਾਂ ਵੀ ਜਲਦ ਤੋਂ ਜਲਦ ਪਾਸ ਕੀਤਾ ਜਾਵੇ ਸੋ that ਇਹ ਵੀ ਇੱਕ ਐਕਸਟਰਾ ਸਟੈਪ ਐਕਸਟੋਰਸ਼ਨ ਨੂੰ ਹੈਲਪ ਕਰਨ ਲਈ ਐਕਸਟੋਰਸ਼ਨ ਕੇਸਿਸ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ ਨੇ।
ਜਿਹੜੀ ਹੁਣ ਨੈਸ਼ਨਲ ਆਰਸੀਐਮਪੀ ਦੀ ਕੋਆਰਡੀਨੇਸ਼ਨ ਟੀਮ ਹੈਗੀ ਆ, ਉਹ ਜਿੰਨੇ ਵੀ ਲੋਕਲ ਪੁਲਿਸ, ਕਿਉਂਕਿ ਜਦੋਂ ਕੋਈ ਐਕਸਟੋਰਸ਼ਨ ਇੱਥੇ ਹੁੰਦਾ ਬਰੈਂਪਟਨ ਦੇ ਵਿੱਚ, ਉੱਥੇ ਪੀਲ ਪੁਲਿਸ ਉਸ ਕੇਸ ਨੂੰ ਇਨਵੈਸਟੀਗੇਟ ਕਰਦੀ ਹੈ। ਜੇ ਕੈਲੇਡਨ 'ਚ ਹੁੰਦਾ, ਓਪੀਪੀ ਇਨਵੈਸਟੀਗੇਟ ਕਰਦੀ ਆ। ਉਹਨੂੰ ਓਵਰਸੀ ਇਸ ਇਨਫੋਰਮੇਸ਼ਨ ਸ਼ੇਅਰਿੰਗ ਨੂੰ ਆਰਸੀਐਮਪੀ ਆਪਦੇ ਕੋਲ ਸਾਰੀ ਇਨਫੋਰਮੇਸ਼ਨ ਸਟੋਰ ਕਰਦੀ ਹੈਗੀ ਆ। ਸੋ ਉਹਦੇ ਵਿੱਚ ਉਹ ਦੇਖ ਰਹੇ ਹੈਗੇ ਆ ਵੀ ਜੋ ਕਾਫੀ, they're not the only ones, but ਜੋ ਕਾਫੀ ਮੈਜੋਰਿਟੀ ਆਫ ਐਕਟੀਵਿਟੀ ਹੈਗੀ ਆ, ਉਹ ਇਸ ਗਰੁੱਪ ਦੇ ਲਿੰਕਸ ਦੇ ਥਰੂ ਹੋ ਰਹੀ ਹੈਗੀ ਆ। ਐਂਡ I think ਦੂਸਰੇ ਗਰੁੱਪਸ ਵੀ ਅਵੇਅਰ ਹੋ ਜਾਣਗੇ ਵੀ you know we're not joking around in Canada. This is very serious and ਅਸੀਂ ਕਿਸੇ ਫੋਰਨ ਐਕਟਰਸ ਨੂੰ ਆਪਣੀ ਕੰਟਰੀ ਦੇ ਵਿੱਚ ਇਸ ਤਰ੍ਹਾਂ ਦਾ um, ਦਹਿਸ਼ਤ, ਕੀ ਕਹਿ ਸਕਦੇ ਹੋ, ਫੀਅਰ ਲੋਕਾਂ ਦੇ ਵਿੱਚ ਜੋ ਪੈਦਾ ਕੀਤਾ ਜਾ ਰਿਹਾ ਹੈਗਾ, ਲੋਕ ਇਨਵੈਸਟਮੈਂਟਸ ਕਰਨ ਤੋਂ ਵੀ ਡਰ ਰਹੇ ਹੈਗੇ ਨੇ ਜਦੋਂ ਉਹਨਾਂ ਨਾਲ ਗੱਲ ਕਰਦੇ ਹੈਗੇ ਆ। ਐਂਡ ਆਪਣੇ ਬਹੁਤ ਲੋਕ ਜਿਹੜੇ ਸਕਸੈਸਫੁਲ ਹੋਏ ਨੇ ਆਪਦੀ ਮਿਹਨਤ ਦੇ ਨਾਲ, ਉਹ ਹੁਣ ਡਰ ਵੀ ਰਹੇ ਹੈਗੇ ਨੇ ਕੋਈ ਵੀ ਆਪਦਾ ਕੰਮ ਗਾਹਾਂ ਤੋਰਨ ਤੋਂ, and we don't want that in Canada. ਅਸੀਂ ਇਕਨੋਮੀ ਤੋਂ ਗਾਹਾਂ ਤੋਰਨ ਦੀ ਟਰਾਈ ਕਰ ਰਹੇ ਹੈਗੇ ਹਾਂ, ਦੁਬਾਰਾ ਰਿਵਾਈਵ ਕਰਨ ਦੀ ਟਰਾਈ ਕਰ ਰਹੇ ਹਾਂ, ਐਂਡ ਇਹ ਜਿਹੜੇ ਐਕਸਟੋਰਸ਼ਨਸ ਨੇ, ਕਾਫੀ ਹੱਦ ਤੱਕ ਆਪਣੀ ਕਮਿਊਨਿਟੀਜ਼ ਦੇ ਵਿੱਚ ਇਹਦਾ ਬਹੁਤ ਇਕਨੋਮਿਕ ਇੰਪੈਕਟ ਵੀ ਪਿਆ ਹੈਗਾ ਆ।
ਕਿਉਂਕਿ ਇਹ ਜ਼ਿਆਦਾਤਰ ਜਿਹੜੀਆਂ ਫਿਰੌਤੀਆਂ ਏਸ਼ੀਅਨਸ ਤੋਂ ਹੀ ਮੰਗੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਆਪਣੇ ਪੰਜਾਬੀ ਭਾਈਚਾਰਾ ਜਿਹਨੂੰ ਆਪਾਂ ਕਹਿ ਦਈਏ ਜੀ, ਉਹ ਕੋਈ ਵੀ ਹੋ ਸਕਦਾ ਪੰਜਾਬੀ ਭਾਈਚਾਰੇ ਦੇ ਵਿੱਚ। ਇਸੇ ਕਰਕੇ ਜਿਵੇਂ ਤੁਸੀਂ ਗੱਲ ਦੱਸੀ ਆ ਵੀ ਬਿਲਕੁਲ ਬਹੁਤ ਹੀ ਜ਼ਿਆਦਾ ਡਰ ਦਾ ਮਾਹੌਲ ਸੀ, ਉਹਦੇ ਨਾਲ ਲੋਕ ਹੁਣ ਅੱਗੇ ਤੁਸੀਂ ਦੇਖਿਆ ਹੋਣਾ ਵੀ ਕਬੱਡੀ ਟੂਰਨਾਮੈਂਟਾਂ ਤੇ ਜਾਂ ਕਿਤੇ ਵੀ ਪੋਸਟਰ ਵਗੈਰਾ ਲੱਗ ਜਾਂਦੇ, ਹੁਣ ਉਹ ਤੋਂ ਵੀ ਅਗਲਾ ਗੁਰੇਜ਼ ਕਰਦਾ ਵੀ ਯਾਰ ਐਵੇਂ ਸਾਡਾ ਨੋ ਕਿਤੇ, ਉਹ ਚਾਹੇ ਕੁਛ ਵੀ ਨਾ ਹੋਵੇ ਉਹਨਾਂ ਕੋਲੇ ਵਿਚਾਰਿਆਂ ਕੋਲੇ ਉਹ, ਪਰ ਐਵੇਂ ਆਪਾਂ ਫੇਮ ਦੇ ਵਿੱਚ ਆ ਜਾਈਏ, ਮੁੜ ਕੇ ਇਹਨਾਂ ਤੋਂ ਕਾਲ ਆ ਜਾਂਦੀ ਇੱਕ। ਤੇ ਇੱਥੇ ਮਤਲਬ ਤੇ ਜਿਹੜੀ ਇਹਦੇ ਵਿੱਚ ਹੋਰ ਕੀ ਕੀ ਗਾਂਹ ਸਟੈਪ ਚੱਕੇ ਜਾ ਰਹੇ ਇਹਨਾਂ ਦਾ ਤਾਂ ਚਲੋ ਹੋ ਗਿਆ ਜੀ, ਹੁਣ ਕੋਈ ਵੀ ਗੈਂਗਵਾਰ ਇਸ ਤਰ੍ਹਾਂ ਦੀ ਹੋਏਗੀ ਤਾਂ ਉਹਦਾ ਆਪਾਂ ਨੂੰ ਪਤਾ ਨਤੀਜਾ ਕੀ ਹੋਏਗਾ, ਕਿਉਂਕਿ ਬੜੇ ਹੀ ਸਖਤ ਹੈ ਕੈਨੇਡੀਅਨ ਗਵਰਨਮੈਂਟ, ਕਿਉਂਕਿ ਜਦੋਂ ਦੀ ਆਪਣੀ ਪ੍ਰੋਮਿਸ ਵੀ ਆਪਾਂ ਇਹੀ ਕੀਤਾ ਸੀਗਾ ਵੀ ਕੈਨੇਡੀਅਨਸ ਲਈ ਆਪਾਂ ਖੜੇ ਹਾਂ ਜੀ ਮੋਢੇ ਨਾਲ ਮੋਢਾ ਲਾ ਕੇ। ਹੋਰ ਕੀ ਕੀ ਨਵੇਂ ਸਟੈਪ ਚੱਕ ਰਹੀ ਹੈ ਜਿਹਦੇ ਵਿੱਚ ਜਿਵੇਂ ਤੁਸੀਂ ਬਿੱਲ ਦਾ ਵੀ ਜ਼ਿਕਰ ਕਰ ਰਹੇ ਸੀ, ਉਹਦੇ ਵੀ ਬਾਰੇ ਕੁਝ ਦੱਸੋ ਜੀ।
ਹਾਂਜੀ, ਸੋ ਕਈ ਬਿਲਸ ਲਿਆਂਦੇ ਗਏ ਹੈਗੇ ਨੇ ਆਲਰੇਡੀ। ਦੋ ਕ੍ਰਾਈਮ ਤੇ ਬਿਲਸ ਲਿਆਂਦੇ ਗਏ ਹੈਗੇ ਨੇ। ਇੱਕ ਤਾਂ ਸੀ ਟੂ ਹੈਗਾ, ਜੂਨ ਦੇ ਵਿੱਚ ਲਿਆਂਦਾ ਸੀਗਾ। ਉਹਦੇ ਵਿੱਚ ਐਕਸਟੋਰਸ਼ਨਸ ਦੀ ਵੀ ਹੈਲਪ ਹੋ ਸਕਦੀ ਹੈਗੀ ਆ। ਉਸ ਬਿੱਲ ਦੇ ਵਿੱਚ ਪੁਲਿਸ ਨੇ ਖਾਸ ਮੰਗ ਕੀਤੀ ਹੈਗੀ ਆ ਕੁਛ ਪਾਵਰਸ ਦੀ, ਜਿਹਦੇ ਵਿੱਚ ਉਹ ਈਜ਼ੀਲੀ ਕੋਈ ਟੈਲੀਫੋਨ ਕੰਪਨੀ ਜਾਂ ਇੰਟਰਨੈਟ ਪ੍ਰੋਵਾਈਡਰ ਕੰਪਨੀ ਤੋਂ ਲਿੰਕ ਕਰ ਸਕਣ ਕਿਸੇ ਦਾ ਆਈ ਪੀ ਐਡਰੈਸ ਜਾਂ ਫੋਨ ਨੰਬਰ। ਜੋ ਆਪਾਂ ਬੱਚਿਆਂ ਨੂੰ ਆਪਣਿਆਂ ਨੂੰ ਲੋਕ ਐਕਸਪਲੋਇਟ ਕਰ ਰਹੇ ਹੈਗੇ ਆ ਆਨਲਾਈਨ, ਉਹਦੀ ਵੀ ਬਹੁਤ ਕੇਸਿਸ ਆ ਰਹੇ ਨੇ। ਐਕਸਟੋਰਸ਼ਨ ਲਈ ਵੀ ਉਹਨਾਂ ਦੀ ਬਹੁਤ ਹੈਲਪ ਹੋ ਸਕਦੀ ਹੈਗੀ ਆ। ਐਂਡ ਜਿਹੜੀ ਸਾਈਬਰ ਕ੍ਰਾਈਮਸ ਹੋ ਰਹੇ ਹੈਗੇ ਨੇ, ਸੀਨੀਅਰਸ ਤੋਂ ਪੈਸਾ ਚੋਰੀ ਕੀਤਾ ਜਾ ਰਿਹਾ ਹੈਗਾ, ਐਂਡ ਵੈਸੇ ਵੀ ਕਾਰਪੋਰੇਸ਼ਨਸ ਤੋਂ ਐਂਡ ਬਹੁਤ ਲੋਕਾਂ ਤੋਂ, ਸਭ ਤੋਂ ਜ਼ਿਆਦਾ ਵੱਡਾ ਇਸ ਵਕਤ ਜੋ ਮੋਨਿਟਰੀ ਫਾਈਨੈਂਸ਼ੀਅਲ ਡੈਮੇਜ ਹੋ ਰਿਹਾ ਹੈਗਾ, ਉਹ ਸਾਈਬਰ ਕ੍ਰਾਈਮ ਦੇ ਥਰੂ ਹੋ ਰਿਹਾ ਹੈਗਾ ਆ। ਸੋ ਉਹ ਸਾਰੀਆਂ ਚੀਜ਼ਾਂ ਨੂੰ ਇਹ ਇੱਕ ਟੂਲ ਦਿੰਦਾ ਹੈਗਾ ਪੁਲਿਸ ਨੂੰ ਸੋ that ਉਹ ਜਲਦੀ ਤੋਂ ਜਲਦੀ ਉਸ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰ ਸਕੇ। ਆਫ ਕੋਰਸ, ਜੇ ਉਹਨਾਂ ਨੂੰ ਜ਼ਿਆਦਾ ਇਨਫੋਰਮੇਸ਼ਨ ਦੀ ਲੋੜ ਪੈਂਦੀ ਹੈਗੀ ਆ ਕਿਸੇ ਦਾ ਕੰਪਿਊਟਰ ਦੇਖਣ ਨੂੰ ਜਾਂ ਕਿਸੇ ਦਾ ਘਰ ਘਰ ਚੋਂ ਐਵੀਡੈਂਸ ਦੇ ਲੱਭਣ ਲਈ, ਉਹਦੇ ਲਈ ਵਾਰੰਟ ਚਾਹੀਦਾ ਹੈਗਾ ਆ। ਪਰ ਕਿਤੇ ਨਾ ਕਿਤੇ ਮਿਸਕਮਿਊਨੀਕੇਸ਼ਨ ਹੋ ਰਿਹਾ ਹੈਗਾ। ਲੋਕ ਕਹਿ ਰਹੇ ਹੈਗੇ ਨੇ ਤੇ ਕੰਜ਼ਰਵੇਟਿਵ ਮਿਸ ਇਨਫੋਰਮੇਸ਼ਨ ਫੈਲਾ ਰਹੀ ਹੈਗੀ ਆ ਵੀ ਇਹ ਤਾਂ ਤੁਹਾਡਾ ਪ੍ਰਾਈਵੇਸੀ ਨਹੀਂ ਛੱਡਣਗੇ। ਐਂਡ ਸੋ ਪ੍ਰਾਈਵੇਸੀ ਇਸ਼ੂਜ਼ ਨੂੰ ਲੈ ਕੇ ਪੁਲਿਸ ਨੂੰ ਬਹੁਤ ਚੈਲੰਜਸ ਹੁੰਦੇ ਆ ਵੀ ਉਹ ਛੋਟੀ ਤੋਂ ਛੋਟੀ ਚੀਜ਼ ਨਹੀਂ ਕਈ ਵਾਰ ਕਰ ਪਾਉਂਦੇ ਹੈਗੇ ਆ, ਫਿਰ ਉਹ ਗਾਹਾਂ ਅਰੈਸਟ ਨਹੀਂ ਕਰ ਪਾਉਂਦੇ, ਫਿਰ ਚਾਰਜ ਨਹੀਂ ਕਰ ਪਾਉਂਦੇ, ਤੇ ਫਿਰ ਟ੍ਰਾਇਲ ਤੇ ਕਿੱਥੇ ਜਾਣਾ ਹੈਗਾ, ਰਾਈਟ? ਇਸ ਵਕਤ ਐਕਸਟੋਰਸ਼ਨ ਲਈ ਵੀ ਲਾਈਫ ਇੰਪ੍ਰਿਜ਼ਨਮੈਂਟ ਇਨ ਪ੍ਰਿਜ਼ਨ ਸੈਂਟੈਂਸ ਹੈਗੀ ਆ ਕੈਨੇਡਾ ਦੇ ਵਿੱਚ ਮੈਕਸਿਮਮ, ਐਂਡ ਪਰ ਉੱਥੇ ਤੱਕ ਕਈ ਕੇਸ ਹੀ ਨਹੀਂ ਪਹੁੰਚ ਰਹੇ ਹੈਗੇ ਕਿਉਂਕਿ ਇਨਵੈਸਟੀਗੇਸ਼ਨ ਇੰਨੀ ਮੁਸ਼ਕਲ ਹੋ ਜਾਂਦੀ ਹੈਗੀ ਆ ਇਹਨਾਂ ਰੂਲਸ ਦੇ ਕਰਕੇ। ਸੋ ਅਸੀਂ ਥੋੜਾ ਸੌਖਾ ਕਰਨਾ ਚਾਹੁੰਦੇ ਹੈਗੇ ਆ ਪੁਲਿਸ ਦੇ ਲਈ। ਅਸੀਂ ਚਾਹੁੰਦੇ ਹੈਗੇ ਆ ਜੇ ਤੁਹਾਡੇ Member of Parliament Conservative Party ਤੋਂ ਹੈਗੇ ਨੇ, ਇਸ ਵਕਤ ਇਸ ਬਿੱਲ ਤੇ ਡਿਬੇਟ ਡਿਬੇਟ ਹੋ ਰਹੀ ਹੈਗੀ ਹੈ ਹਾਊਸ ਆਫ ਕਾਮਨਸ ਦੇ ਵਿੱਚ, ਕਮੇਟੀ ਦੇ ਕੋਲ ਜਾਊਗੀ। ਅਸੀਂ ਚਾਹੁੰਦੇ ਹਾਂ ਵੀ ਜਲਦ ਤੋਂ ਜਲਦ ਪਾਸ ਕੀਤਾ ਜਾਵੇ ਸੋ that ਇਹ ਵੀ ਇੱਕ ਐਕਸਟਰਾ ਸਟੈਪ ਐਕਸਟੋਰਸ਼ਨ ਨੂੰ ਹੈਲਪ ਕਰਨ ਲਈ ਐਕਸਟੋਰਸ਼ਨ ਕੇਸਿਸ ਦੇ ਵਿੱਚ ਪੁਲਿਸ ਨੂੰ ਮਿਲ ਸਕੇ। ਉਹਦੇ ਵਿੱਚ ਹੋਰ ਵੀ ਕ੍ਰਿਮੀਨਲ ਆਰਗੇਨਾਈਜੇਸ਼ਨਸ ਦੀ ਜਿਹੜੀ ਫਾਈਨੈਂਸਿੰਗ, ਕੈਸ਼ ਫਲੋ ਹੁੰਦੀ ਹੈਗੀ ਆ ਬਹੁਤ ਜ਼ਿਆਦਾ ਇੱਥੇ, ਇਹ ਆਇਡੈਂਟੀਫਾਈ ਕੀਤੀ ਗਈ ਹੈਗੀ ਆ ਪੁਲਿਸ ਦੇ ਥਰੂ that Canada vulnerable ਹੈਗਾ, ਕਿਉਂਕਿ ਆਪਣੇ ਜਿਹੜੇ ਕੁਝ ਲਾਜ਼ ਹੈਗੇ ਨੇ ਟੈਰਰਿਜ਼ਮ ਕੈਸ਼ ਫਾਈਨੈਂਸਿੰਗ ਨੂੰ ਲੈ ਕੇ, ਉਹ ਕਈ ਜਗ੍ਹਾ ਤੇ ਲੂਪ ਹੋਲਸ ਹੈਗੇ ਨੇ ਤੇ ਉਹ ਲੂਪ ਹੋਲਸ ਨੂੰ ਵੀ ਉਹ ਕਲੋਜ਼ ਕਰਦਾ ਹੈਗਾ। ਸੋ ਜਦੋਂ ਲੋਕ ਆਪਦਾ ਪੈਸਾ ਨਹੀਂ ਛੇਤੀ ਛੇਤੀ ਇੱਦਾਂ ਕੈਸ਼ ਮੂਵ ਕਰ ਸਕਣਗੇ, ਉਹਦੇ ਨਾਲ ਵੀ ਕ੍ਰਿਮੀਨਲ ਆਰਗੇਨਾਈਜੇਸ਼ਨਸ ਤੇ ਕਾਫੀ ਕੰਟਰੋਲ ਕੀਤਾ ਜਾਂਦਾ ਹੈਗਾ ਐਂਡ ਉਹ ਕਈ ਵਾਰ ਫਿਰ ਆਪਰੇਟ ਵੀ ਨਹੀਂ ਇੱਥੇ ਕਰਦੇ ਹੈਗੇ। ਸੋ ਅਸੀਂ ਚਾਹੁੰਦੇ ਹੈਗੇ ਆ ਵੀ ਇਹ ਬਿੱਲ ਵੀ ਪਾਸ ਹੋਵੇ। ਹੇਟ ਕ੍ਰਾਈਮ ਤੇ ਵੀ ਲਿਆਂਦਾ ਹੈਗਾ ਆ। ਹੇਟ ਕ੍ਰਾਈਮ ਵੀ ਬਹੁਤ ਵਧਿਆ ਹੋਇਆ ਆਪਣੇ ਆਪਣੇ ਸਾਊਥ ਏਸ਼ੀਅਨਸ ਦੇ ਅਗੇਂਸਟ ਵੀ ਹੇਟ ਕ੍ਰਾਈਮ ਇੱਕ you know racism ਆਪਾਂ ਦੇਖ ਰਹੇ ਹੈਗੇ ਆ ਕਾਫੀ ਹੱਦ ਤੱਕ ਵਧਿਆ ਹੋਇਆ, and we've also seen that ਧਾਰਮਿਕ ਸਥਾਨਾਂ ਤੇ ਪ੍ਰੋਟੈਸਟ ਕਰਨਾ, ਉਹਦੀ ਕੀ ਉਸਦੇ ਰੂਲਸ ਹੋਣੇ ਚਾਹੀਦੇ ਆ। ਬਹੁਤ ਮਿਊਨਿਸਪੈਲਿਟੀਜ਼ ਨੇ ਵੀ ਇਹ ਮੰਗ ਕੀਤੀ ਸੀਗੀ, ਹੈ ਨਾ, ਵੀ ਇਹਦੇ ਕੋਈ ਕਲੀਅਰ ਰੂਲਸ ਹੋਣੇ ਚਾਹੀਦੇ ਹੈਗੇ ਆ। ਸੋ ਇਸ ਬਿੱਲ ਦੇ ਵਿੱਚ ਇਹ ਵੀ you know ਇਹ ਵੀ ਕਲੀਅਰ ਕੀਤਾ ਜਾਂਦਾ ਹੈਗਾ ਵੀ ਤੁਸੀਂ ਕਿਸੇ ਦਾ ਰਸਤਾ ਨਹੀਂ ਰੋਕ ਸਕਦੇ ਹੈਗੇ ਕੋਈ ਧਾਰਮਿਕ ਸਥਾਨ ਤੇ ਜਾਂ ਉਹਨਾਂ ਦੇ ਕਲਚਰਲ ਸੈਂਟਰ ਤੋਂ ਜਾਣ ਨੂੰ ਉਹਨੂੰ ਧਮਕਾ ਨਹੀਂ ਸਕਦੇ, ਉਹਨਾਂ ਨੂੰ ਡਰਾ ਨਹੀਂ ਸਕਦੇ ਹੈਗੇ। ਕਿਸੇ ਦੇ ਵੀ, ਕੋਈ ਵੀ ਹੋ ਸਕਦਾ ਹੈਗਾ ਆ, ਡਸਨਟ ਮੈਟਰ ਕਿਹੜੇ ਧਰਮ ਦਾ ਕੋਈ ਹੈਗਾ ਆ। ਐਂਡ ਗਾਜ਼ਾ ਦੇ ਵਾਰ ਤੋਂ ਬਾਅਦ ਵੀ ਆਪਾਂ ਉਸ ਕਮਿਊਨਿਟੀਜ਼ ਦੇ ਵਿੱਚ ਖਾਸ ਕਰਕੇ ਬਹੁਤ ਇਸ਼ੂਜ਼ ਅਰਾਈਜ਼ ਹੋਏ ਨੇ ਜਿੱਥੇ ਪੁਲਿਸ ਕੋਲ ਕਲੀਅਰ, ਵੈਸੇ ਉਹ ਕਹਿੰਦੇ ਹੈਗੇ ਆ ਵੀ ਉਹਨਾਂ ਕੋਲ ਕਲੀਅਰ ਕਲੀਅਰ ਗਾਈਡੈਂਸ ਨਹੀਂ ਸੀਗੀ ਵੀ ਉਹ ਕਿਸ ਚੀਜ਼ਾਂ ਤੇ ਉਹ ਚਾਰਜ ਕਰ ਸਕਦੇ ਹੈਗੇ ਆ। ਸੋ ਇਹਦੇ ਨਾਲ ਇੱਕ ਨਵਾਂ ਹੇਟ ਕ੍ਰਾਈਮ ਵੀ ਬਣ ਰਿਹਾ ਹੈਗਾ ਜਿਹਦੇ ਨਾਲ ਚਾਰਜ ਲੋਕਾਂ ਨੂੰ ਕੀਤਾ ਜਾ ਸਕਦਾ। ਇਹਦੇ ਵਿੱਚ ਟੈਰਰਿਜ਼ਮ ਦੇ ਜਿਹੜੇ ਕੋਈ ਸਿੰਬਲਸ ਨੇ, ਝੰਡੇ ਨੇ, ਉਹ ਵੀ ਨਹੀਂ ਤੁਸੀਂ ਚੜਾ ਸਕਦੇ ਹੈਗੇ ਜਿਹੜੇ ਕੈਨੇਡਾ ਜਿੰਨੇ ਗਰੁੱਪਸ ਨੂੰ ਆਇਡੈਂਟੀਫਾਈ ਕਰ ਚੁੱਕਿਆ ਹੈਗਾ। ਸੋ ਇਹਦੇ ਵਿੱਚ ਹੁਣ ਬਿਸ਼ਨੋਈ ਵੀ ਆਏਗਾ। Um, so there are many things, and ਆਉਣ ਵਾਲੇ ਹਫ਼ਤਿਆਂ ਦੇ ਵਿੱਚ ਕੁਝ ਫਾਈਨਲ ਟੱਚਸ, ਜਿਹੜਾ ਬਿੱਲ ਦਾ ਲੈਜਿਸਲੇਸ਼ਨ ਹੈਗਾ ਉਹ ਬਹੁਤ ਇੱਕ ਵੱਡਾ ਪੀਸ ਆਫ ਲੈਜਿਸਲੇਸ਼ਨ ਹੈਗਾ, ਉਹਦੇ ਬਹੁਤ ਡਿਫਰੈਂਟ ਏਰੀਆਜ਼ ਅਫੈਕਟ ਹੋਣਗੇ। ਉਹਦੇ ਵਿੱਚ ਆਟੋ ਥੈਫਟ, ਹੋਮ ਇਨਵੇਜਨਸ, ਜਿਹੜੇ ਬਾਰ-ਬਾਰ ਰਿਪੀਟ ਅਫੈਂਡਰਸ ਹੈਗੇ ਨੇ, ਭਾਵੇਂ ਉਹ ਛੋਟੀਆਂ ਚੋਰੀਆਂ ਵੀ ਕਰ ਰਹੇ ਹੈਗੇ ਨੇ, ਜਿੱਦਾਂ ਆਪਾਂ ਐਲ ਸੀ ਬੀ ਓਜ਼ ਦੇ ਵਿੱਚ ਦੇਖਿਆ ਹੈਗਾ ਆ, ਉਸ ਚੀਜ਼ਾਂ ਨੂੰ ਕਵਰ ਕੀਤਾ ਜਾਊ। ਐਕਸਟੋਰਸ਼ਨ ਨੂੰ ਹੋਰ ਵੀ ਸਖਤੀ ਦਿੱਤੀ ਜਾਊਗੀ ਐਂਡ ਦੁਬਾਰਾ ਜੱਜਸ ਜਿਹੜੇ ਪ੍ਰੋਵਿੰਸ਼ੀਅਲ ਕੋਰਟਸ ਦੇ ਵਿੱਚ ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਉਣ ਲਈ ਵੀ ਇਹ ਇਹ ਜਿਹੜੇ ਕ੍ਰਾਈਮਸ ਨੇ ਜਿਹੜੇ ਇਨਕਰੀਜ਼ ਹੋ ਰਹੇ ਹੈਗੇ ਨੇ, ਵੀ ਇਹਨਾਂ ਦੇ ਵਿੱਚ ਬੇਲ ਲਾਸਟ ਫਰਸਟ ਰਿਜ਼ੋਰਟ ਨਹੀਂ ਹੋਣਾ ਚਾਹੀਦਾ, ਕੇਸ ਨੂੰ ਕੇਅਰਫੁਲੀ ਸਟੱਡੀ ਕੀਤਾ ਜਾਣਾ ਚਾਹੀਦਾ। ਉਹਦੇ ਤੇ ਕਈ ਕੰਡੀਸ਼ਨਸ ਵੀ ਲਾਈਆਂ ਜਾਣਗੀਆਂ। There's going to be lots of things. ਉਹਦੇ ਮੈਂ ਪੂਰੇ ਡਿਟੇਲਸ ਨਹੀਂ ਜਿੰਨਾ ਚਿਰ ਬਿੱਲ ਆਉਂਦਾ ਹੈਗਾ ਦੱਸ ਪਾਉਂਗੀ ਜਾਂ ਦੱਸ ਸਕਦੀ, ਪਰ that will be a good bill ਤੇ ਸਖਤੀ ਵੀ ਸੈਂਟੈਂਸਿੰਗ ਦੀ ਕੀਤੀ ਜਾਊਗੀ। ਪਰ ਇਸ ਦੇ ਬਦਲੇ ਅਸੀਂ ਚਾਹੁੰਦੇ ਹੈਗੇ ਹਾਂ ਵੀ ਜੋ ਕੁਝ ਪੁਲਿਸ ਨੇ ਮੰਗਿਆ ਹੈਗਾ, ਜੋ ਪ੍ਰੋਵਿੰਸਸ ਮੰਗ ਰਹੇ ਹੈਗੇ ਆ, ਕਾਫੀ ਹੱਦ ਤੱਕ ਉਹ ਦੇਖਣਗੇ ਵੀ ਇਸ ਬਿੱਲ ਦੇ ਵਿੱਚ ਕਵਰਡ ਹੋਊਗਾ ਆਉਣ ਵਾਲੇ ਬਿੱਲ ਦੇ ਵਿੱਚ। ਪਰ ਉਸ ਦੇ ਬਦਲੇ ਅਸੀਂ ਚਾਹੁੰਦੇ ਹੈਗੇ ਹਾਂ ਵੀ ਪ੍ਰੋਵਿੰਸਸ ਵੀ ਆਪਦੇ ਕੋਰਟਸ ਨੂੰ, ਕਿਉਂਕਿ ਸਾਰੇ ਜਿਹੜੇ ਕ੍ਰਿਮੀਨਲ ਟ੍ਰਾਇਲਸ ਨੇ ਲਵਾ without like extortion, I mean, sorry, uh, terrorism and immigration and C R A ਦੇ ਜਿਹੜੇ ਇਸ਼ੂਜ਼ ਨੇ, ਉਹ ਫੈਡਰਲ ਕੋਰਟਸ ਦੇ ਵਿੱਚ ਹੁੰਦੇ ਆ ਤੇ ਥੋੜੇ ਮੋਟੇ ਕੁਛ ਜਿਹੜੇ ਹਾਈ ਲੈਵਲ ਡਰੱਗ ਕੇਸਿਸ ਹੁੰਦੇ ਆ, ਪਰ ਜਿਹੜਾ ਆਮ ਆਪਾਂ ਰੂਟੀਨ ਦੇ ਵਿੱਚ ਜਿਹੜੀ ਕ੍ਰਾਈਮ ਦੇਖ ਰਹੇ ਹੈਗੇ ਆ ਜੋ ਹੁੰਦੀ ਆ, ਉਹ ਪ੍ਰੋਵਿੰਸ਼ੀਅਲ ਕੋਰਟਸ ਦੇ ਵਿੱਚ ਉਹਨਾਂ ਦਾ ਫੈਸਲਾ ਹੁੰਦਾ ਹੈਗਾ ਆ।
ਰੂਟੀਨ ਦੇ ਵਿੱਚ ਹੀ ਗਏ।
ਐਂਡ ਸੋ ਲਾਅ ਨੂੰ ਅਪਲਾਈ ਉਹਨਾਂ ਨੇ ਕਰਨਾ ਹੁੰਦਾ ਆ, ਉਹਨਾਂ ਦੇ ਜੱਜਸ ਨੇ, ਉਹਨਾਂ ਦੇ ਕਰਾਊਨ ਅਟਰਨੀਜ਼ ਨੇ। ਤੇ ਮੈਂ ਕਾਫੀ ਦਿਨ ਉੱਥੇ ਬੈਠ ਕੇ ਦੇਖਿਆ ਹੈਗਾ, ਜੋ ਆਪਣਾ ਬਰੈਂਪਟਨ ਦਾ ਕੋਰਟ ਹਾਊਸ ਹੈਗਾ, it's one of the busiest. ਕਈ ਵਾਰ ਨੰਬਰ ਵਨ ਕਹਿੰਦੇ ਆ, ਕਈ ਵਾਰ ਨੰਬਰ ਟੂ ਤੇ ਆ ਜਾਂਦਾ ਆ, ਪਰ ਇਹ ਤੇ ਟੋਰਾਂਟੋ ਬਹੁਤ ਬਿਜ਼ੀ ਹੈਗੇ ਨੇ ਐਂਡ ਉੱਥੇ ਜਿਸ ਹਿਸਾਬ ਨਾਲ ਕੰਮ ਹੋਣਾ ਚਾਹੀਦਾ ਹੋ ਨਹੀਂ ਰਿਹਾ ਹੈਗਾ ਆ ਐਂਡ ਕਈ ਚੀਜ਼ਾਂ ਮਿਸ ਹੋ ਰਹੀਆਂ ਹੈਗੀਆਂ ਨੇ, ਜਿਵੇਂ ਜੋ ਕਿਸੇ ਦੀ ਪਾਸਟ, ਜੋ ਉਹਨਾਂ ਨੇ ਪਹਿਲਾਂ ਜੋ ਕ੍ਰਾਈਮਸ ਕਮਿਟ ਕੀਤੇ ਹੈਗੇ ਆ, ਕਈ ਵਾਰ ਉਹ ਵੀ ਦੇਖੇ ਨਹੀਂ ਜਾ ਰਹੇ ਹੈਗੇ, ਬੇਲ ਟਾਈਮ ਤੇ ਪ੍ਰੋਪਰਲੀ ਕੇਸ ਨੂੰ ਸਟੱਡੀ ਨਹੀਂ ਕੀਤਾ ਜਾ ਰਿਹਾ। ਸੋ ਇਹ ਚੀਜ਼ਾਂ ਧਿਆਨ ਦੇ ਵਿੱਚ ਲੈ ਕੇ ਆਉਣ ਵਾਲੀਆਂ ਹੈਗੀਆਂ ਪ੍ਰੋਵਿੰਸ ਦੇ ਵੀ, ਸੋ that ਉਹ ਵੱਧ ਤੋਂ ਵੱਧ ਕਰਾਊਨ ਲਾਇਰਸ ਨੂੰ ਹਾਇਰ ਕਰ ਸਕੇ, ਜੱਜਸ ਨੂੰ, ਸੋ that ਇਹ ਕੇਸ ਪ੍ਰੋਪਰਲੀ ਚੱਲ ਸਕਣ। ਤੁਸੀਂ ਬਲੀਵ ਨਹੀਂ ਕਰੋਗੇ ਵੀ ਆਲਮੋਸਟ ਪੰਜਾਹ ਪਰਸੈਂਟ ਤੋਂ ਉੱਤੇ ਕੇਸਿਸ ਨੇ ਜਿਹੜੇ ਇੱਥੇ ਉਹ ਡਿਸਮਿਸ ਹੋ ਜਾਂਦੇ ਹੈਗੇ ਆ, ਟ੍ਰਾਇਲ ਤੱਕ ਪਹੁੰਚ ਹੀ ਨਹੀਂ ਰਹੇ ਹੈਗੇ। ਸੋ ਕਾਨੂੰਨ ਕੀ ਕਰੂਗਾ? ਕਾਨੂੰਨ ਨੇ ਤਾਂ ਐਂਡ ਤੇ ਜਾ ਕੇ ਅਪਲਾਈ ਹੋਣਾ ਹੈਗਾ। ਉਸ ਤੋਂ ਪਹਿਲਾਂ ਤਾਂ ਇਹ ਜੇ ਪ੍ਰੋਸੈਸ ਹੀ ਨਹੀਂ ਚੱਲ ਰਿਹਾ ਸਹੀ, ਤਾਂ ਕਾਨੂੰਨ ਤਾਂ ਲਾਗੂ ਹੀ ਨਹੀਂ ਹੋਣਾ ਹੈਗਾ।
ਪਰ ਉਹ ਕਹਿੰਦੇ ਪਰ ਉਹ ਕਹਿੰਦੇ ਸੌਰੀ ਮੈਂ ਤੁਹਾਡੀ ਗੱਲ ਟੋਕ ਰਿਹਾ, ਉਹ ਕਹਿੰਦੇ ਉਹ ਕਹਿੰਦੇ ਜੀ ਵੀ ਇਹ ਫੈਡਰਲ ਨੇ ਕਰਨਾ, ਆਪਾਂ ਕਹਿੰਦੇ ਪ੍ਰੋਵਿੰਸ, ਜਿਵੇਂ ਤੁਸੀਂ ਦੱਸਿਆ ਵੀ ਪ੍ਰੋਵਿੰਸ ਦੇ ਵੀ ਕੁਝ ਅਧਿਕਾਰ ਹੁੰਦੇ ਨੇ ਵੀ ਉਹਨਾਂ ਨੇ ਵੀ ਕਰਨਾ, ਪਰ ਜਿਵੇਂ ਕਹਿ ਦਈਏ ਵੀ ਗੱਲ ਤਾਂ ਮਿਲ ਜੁਲ ਕੇ ਹੀ ਹੋਣੀ ਹੈ ਜੀ।
ਯਾ ਸੋ ਮਿਲ ਜੁਲ ਕੇ ਹੀ ਹੋਣੀ ਆ।
ਹਾਂ
ਸੋ ਉਹ ਗੱਲ ਉਹ ਬਿੱਲ ਦੀ ਕਰ ਰਹੇ ਹੈਗੇ ਆ। ਉਹ ਇਸ ਬਿੱਲ ਦੇ ਵਿੱਚ ਆਮ ਕੀਤਾ ਜਾਊਗਾ ਸਟ੍ਰੈਸ ਵੀ ਬੇਲ ਪਬਲਿਕ ਸੇਫਟੀ ਨੂੰ ਪਹਿਲਾਂ ਲੈਣਾ ਚਾਹੀਦਾ ਹੈਗਾ। ਵੈਸੇ ਤਾਂ ਅੱਜ ਵੀ ਕਾਨੂੰਨ ਦੇ ਵਿੱਚ ਹੈ, ਪਰ ਉਹ ਹੋਰ ਵੀ ਚੀਜ਼ਾਂ ਕੰਸੀਡਰ ਕਰ ਰਹੇ ਹੈਗੇ ਨੇ। ਉਹ ਹੁਣ ਦੁਬਾਰਾ ਉਹ ਚੀਜ਼ ਨੂੰ ਸਮਝਾਇਆ ਜਾਊਗਾ। ਪਰ ਇਹ ਇਹ ਬਿੱਲ ਦੀ ਗੱਲ ਆ, ਉਹਦੇ ਵਿੱਚ ਚਾਰਜੇਸ ਲੇ ਕੀਤੇ ਗਏ ਹੈਗੇ ਨੇ, ਡ੍ਰੌਪ ਨਹੀਂ ਕੀਤੇ ਜਾਂਦੇ। ਬਿੱਲ ਤਾਂ ਸਿਰਫ ਹੁੰਦਾ ਹੈ ਵੀ ਤੁਸੀਂ ਕੀ ਆਪਦੀ ਪ੍ਰੀ ਟ੍ਰਾਇਲ ਜਿਹੜੀ ਟਾਈਮ ਹੈਗਾ ਤੁਸੀਂ ਅੰਦਰ ਗੁਜ਼ਾਰੋਗੇ ਕਿ ਤੁਸੀਂ ਬਾਹਰ ਕੁਝ ਕੰਡੀਸ਼ਨਸ ਦੇ ਨਾਲ, ਮੇਬੀ ਤੁਹਾਡੇ ਮੋਨੀਟਰ ਲੱਗਿਆ ਹੋਇਆ ਜਾਂ ਕੁਝ ਹੋਰ। ਸੋ ਦੋਜ਼ ਡਿਫਰੈਂਟ ਥਿੰਗਸ। ਮੈਂ ਗੱਲ ਕਰ ਰਹੀ ਹੈਗੀ ਆ ਵੀ ਜਿੱਥੇ ਚਾਰਜੇਸ ਪੂਰੇ ਡ੍ਰੌਪ ਕੀਤੇ ਜਾਂਦੇ ਆ, ਜਿੱਥੇ ਕੇਸ ਕਿਉਂਕਿ ਬਹੁਤ ਲੰਬਾ ਟਾਈਮ ਡਿਲੇ ਹੋ ਗਿਆ ਹੈਗਾ, ਉਹ ਪੂਰਾ ਹੀ ਡ੍ਰੌਪ ਕੀਤਾ ਜਾਂਦਾ, ਉਹ ਟ੍ਰਾਇਲ ਹੀ ਡਿਸਮਿਸ ਕੀਤੀ ਜਾਂਦੀ ਹੈਗੀ ਆ।
ਹਾਂ, ਦੋ ਸਾਲ ਤੋਂ ਬਾਅਦ ਕੋਈ ਟਾਈਮ ਬਾਉਂਡਿੰਗ ਜੀ। ਹਾਂ
ਹਾਂਜੀ, ਸੋ ਉਹ ਟ੍ਰਾਇਲ ਹੀ ਡਿਸਮਿਸ ਹੋ ਗਈ ਹੈਗੀ ਆ, ਪੰਜਾਹ ਪਰਸੈਂਟ ਕੇਸ ਡਿਸਮਿਸ ਹੀ ਹੋ ਰਹੇ ਨੇ।
ਹਾਂ,
That's a big number and ਇਹ ਵੀ ਇੱਕ ਇਹ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਵੀ ਇਹਦੇ ਵਿੱਚ ਹੁਣ ਆਈ ਵੁੱਡ ਸੇ ਲੋਕਾਂ ਨੂੰ ਜਸਟਿਸ ਨਹੀਂ ਮਿਲ ਰਹੀ ਹੈਗੀ ਜਿਹੜੇ ਵਿਕਟਮਸ ਨੇ।
ਪਰ ਇਹ ਲੋਕ ਫਿਰ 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 ਇਹ ਲੋਕ ਜਿਹੜੇ ਜਿਵੇਂ ਆਪਾਂ ਰੌਲਾ ਵੀ ਪਾਉਂਦੇ ਰਹਿੰਦੇ ਆ, ਚਾਹੇ ਆਪਣੇ ਕਹਿੰਦੇ ਰਹਿੰਦੇ ਆ ਜੀ ਫਿਰ ਇਹ ਗਵਰਨਮੈਂਟ ਦੀ ਪ੍ਰੋਬਲਮ ਆ, this and that, ਪਰ ਮੇਰੇ ਹਿਸਾਬ ਨਾਲ ਕਿਤੇ ਫਿਰ ਇਹ ਜੇ ਆਪਾਂ ਪ੍ਰੋਵਿੰਸ਼ੀਅਲ ਕੋਰਟ ਹੋਵੇ ਜਾਂ ਫੈਡਰਲ ਕੋਰਟ ਹੋਵੇ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਉਹ ਵੀ ਜ਼ਿੰਮੇਦਾਰ ਨੇ, ਕਿਉਂਕਿ ਇੱਕ ਟਾਈਮ ਬਾਉਂਡ ਨਹੀਂ ਕੀਤਾ ਜਾਂਦਾ, ਕਿਉਂਕਿ ਹਰ ਕੇਸ ਆਪਾਂ ਸੇਮ ਨਹੀਂ ਹੁੰਦਾ ਜੀ। ਇੱਕ ਚੋਰੀ ਦਾ ਤੇ ਇੱਕ ਮਰਡਰ ਦਾ ਕੇਸ ਟੋਟਲੀ ਡਿਫਰੈਂਟ ਨੇ ਜੀ। ਉਹਦੇ ਵਿੱਚ ਤੁਸੀਂ ਟਾਈਮ ਬਾਉਂਡ ਕਰਕੇ ਵੀ ਇਹਨੂੰ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਕੀਤਾ ਜਾਵੇ। ਜਿਹੜਾ ਦੂਜਾ ਕੇਸ ਹੈ, ਚਲੋ ਲੰਬਾ ਵੀ ਪੈ ਜਾਊਗਾ, ਕੋਈ ਗੱਲ ਨਹੀਂ, ਉਹਨੂੰ ਪਨਿਸ਼ ਆਪਾਂ ਕਰ ਦਾਂਗੇ। ਫਿਰ ਇਹ ਕਹਿ ਦਿੰਦੇ ਸਾਨੂੰ ਬੇਲ ਦੇਤੀ ਜੀ ਬਹੁਤ ਜਲਦੀ। ਹੁਣ ਜਿਹੜੀ ਮੇਨ ਆਪਣਾ ਮਸਲਾ ਇਹੀ ਹੁੰਦਾ ਜੀ ਵੀ ਕਿਸੇ ਬੰਦੇ ਨੇ ਗੋਲੀ ਚਲਾਤੀ ਜੀ, ਲੈਟਸ ਸੇ ਆਪਣੇ ਕੋਈ ਆਪਾਂ ਇੱਕ ਐਗਜ਼ਾਮਪਲ ਦੇ ਦਿੰਦੇ, ਇੱਥੇ ਇੱਕ ਚੋਰੀ ਹੋ ਗਈ, ਬੰਦਾ ਕਹਿੰਦਾ ਜੀ ਉਹਨੂੰ ਫੜ ਲਿਆ ਜੀ, ਉਹ ਘੰਟੇ ਬਾਅਦ ਛੱਡ ਦਿੰਦੇ ਆ। ਹੁਣ ਲੋਕ ਕਹਿੰਦੇ ਜੀ ਬੇਲ ਕੱਲੀ, ਤੁਹਾਨੂੰ ਲੱਗਦਾ ਵੀ ਕੱਲੀ ਆਪਾਂ ਜੇ ਬੇਲ ਦੇ ਵਿੱਚ ਹੀ ਸੁਧਾਰ ਕਰ ਦਾਂਗੇ ਵੀ ਬੇਲ ਨਹੀਂ ਦਿੱਤੀ ਜਾਊਗੀ, ਵੀ ਬਾਕੀ ਚੀਜ਼ਾਂ ਨੂੰ ਵੀ ਠੱਲ ਪੈ ਜੂਗੀ, ਤੁਹਾਨੂੰ ਲੱਗਦਾ ਇਸ ਚੀਜ਼ ਦਾ?
ਨਹੀਂ, ਮੈਂ ਇਹੀ ਆਨਸਰ ਪਹਿਲਾਂ ਵੀ ਕਰਕੇ ਹਟੀ ਹੈਗੀ ਆ ਵੀ ਠੀਕ ਆ, ਰਿਪੀਟ ਅਫੈਂਡਰਸ ਤੇ ਐਂਡ ਕੁਛ ਚੀਜ਼ਾਂ ਤੇ ਮੂਵਮੈਂਟ ਹੋ ਸਕਦੀ ਹੈ ਰਾਈਟ ਡਾਇਰੈਕਸ਼ਨ ਦੇ ਵਿੱਚ। ਆਬਵੀਅਸਲੀ ਅਸੀਂ ਕੁਛ ਰੀਜ਼ਨ ਲਈ ਕਰ ਰਹੇ ਹੈਗੇ ਆ, ਪਰ ਸਿਰਫ ਇਸ ਚੀਜ਼ਾਂ ਕਰਨ ਨਾਲ ਸਾਰਾ ਜਿਹੜਾ ਹੈਗਾ ਸਿਚੁਏਸ਼ਨ ਸੋਲਵ ਨਹੀਂ ਹੋਊਗਾ। ਤਾਂ ਹੀ ਮੈਂ ਕਹਿ ਰਹੀ ਹਾਂ ਵੀ ਜੋ ਮੰਗਾਂ ਹੋ ਰਹੀਆਂ ਨੇ, ਅਸੀਂ ਉਹਨਾਂ ਨੂੰ ਕਰ ਰਹੇ ਹੈਗੇ ਹਾਂ। ਲਿਖਤੀ ਰੂਪ ਦੇ ਵਿੱਚ ਕੋਡ ਦੇ ਵਿੱਚ ਸਿਰਫ ਪਾ ਸਕਦੇ ਹਾਂ, ਪਰ ਉਹ ਕੋਡ ਨੂੰ ਪੜ੍ਹ ਕੇ ਤੇ ਉਹਨੂੰ ਅਪਲਾਈ ਕਰਨਾ ਪ੍ਰੋਵਿੰਸਸ ਨੇ, ਐਂਡ ਕੁਝ ਪ੍ਰੋਵਿੰਸਸ ਦੇ ਵਿੱਚ ਸਿਚੁਏਸ਼ਨਸ ਡਿਫਰੈਂਟ ਨੇ। ਜਿਵੇਂ ਹੁਣ ਜਿਹੜੇ ਐਕਸਟੋਰਸ਼ਨ ਦੇ ਕੇਸ ਲਾ ਲਓ, ਐਡਮਿੰਟਨ ਦੇ ਵਿੱਚ ਮੈਂ ਉਹਨਾਂ ਦੇ ਨਾਲ ਮਿਲੀ ਸੀਗੀ, ਜਿਨ੍ਹਾਂ ਜਿਹੜੇ ਵਿਕਟਮ ਸੀਗੇ, ਉਹ ਦੱਸ ਰਹੇ ਹੈਗੇ ਆ ਵੀ ਉਹਨਾਂ ਦੇ ਟ੍ਰਾਇਲਸ ਦੇ ਵਿੱਚ ਜਿਹੜੇ ਲੋਕ ਚਾਰਜ ਹੋਏ ਨੇ, ਉੱਥੇ ਤਾਂ ਟ੍ਰਾਇਲਸ ਵੀ ਹੋ ਚੁੱਕੀਆਂ ਹੈਗੀਆਂ ਨੇ, ਸਜ਼ਾ ਵੀ ਹੋ ਸੁਣਾਈ ਗਈ ਹੈਗੀ ਆ, ਉਹਨਾਂ ਨੂੰ ਬੇਲ ਕਿਸੇ ਨੂੰ ਨਹੀਂ ਮਿਲੀ ਸੀ। ਕਾਨੂੰਨ ਤਾਂ ਇੱਕ ਹੀ ਹੈਗਾ ਸਾਰੇ ਮੁਲਕ ਦਾ, ਰਾਈਟ? ਸੋ ਇੱਥੇ ਕੁਝ ਜੱਜਸ ਕਹਿ ਰਹੇ ਆ ਵੀ ਸਪੇਸ ਵੀ ਨਹੀਂ ਹੈਗੀ ਇੱਥੇ ਦੇ ਲੋਕਲ ਪ੍ਰਿਜ਼ਨਸ ਦੇ ਵਿੱਚ। ਸੋ ਇਹ ਵੀ ਇਸ਼ੂ ਆ, ਕਈ ਫੈਕਟਰਸ ਹੈਗੇ ਆ। ਮੈਂ ਇਹੀ ਕਹਿ ਰਹੀ ਆ ਵੀ ਰਲ ਮਿਲ ਕੇ ਅਸੀਂ ਆਪਦਾ ਜੋ ਕਹਿ ਰਹੇ ਨੇ, ਜੋ ਰੋਜ਼ ਰੌਲਾ ਪੈ ਰਿਹਾ ਹੈਗਾ, ਉਹ ਸਭ ਕਰ ਦੇਵਾਂਗੇ, ਪਰ ਉਸ ਤੋਂ ਬਾਅਦ ਜੇ ਉਹ ਕਰ ਵੀ ਦਿੱਤਾ ਹੈਗਾ ਤਾਂ <laughs> ਸੋਲਵ ਸਾਰੀ ਪ੍ਰੋਬਲਮ ਤਾਂ ਵੀ ਨਹੀਂ ਹੋਣੀ, ਕਿਉਂਕਿ ਉਹਨਾਂ ਨੂੰ ਆਪਦੇ ਹਿੱਸੇ ਦਾ ਵੀ ਕੰਮ ਕਰਨਾ ਪੈਣਾ। ਸੋ I hope ਅਸੀਂ ਇਹ ਸਭ ਕੁਝ ਜੋ ਮੰਗ ਹੈਗੀ ਆ ਕਰਾਂਗੇ, ਪਰ ਉਸ ਤੋਂ ਬਾਅਦ ਜੇ ਲੋਕ ਐਕਸਪੈਕਟ ਕਰਨ ਵੀ ਜਦੀ ਹੀ ਸਭ ਕੁਝ ਬਦਲ ਜੂਗਾ, ਜਿੰਨਾ ਚਿਰ ਪ੍ਰੋਵਿੰਸ ਵੀ ਉਸ ਇਸ਼ੂਜ਼ ਨੂੰ ਟੈਕਲ ਨਹੀਂ ਕਰਦੀ ਹੈਗੀ, ਰਲ ਮਿਲ ਕੇ ਸਾਰੇ ਲੈਵਲਸ ਨਹੀਂ ਕਰਦੇ, ਉਨਾ ਚਿਰ ਇਹ ਚੀਜ਼ ਤੇ ਪੂਰਾ ਕੰਟਰੋਲ ਨਹੀਂ ਹੋ ਸਕਦਾ ਹੈਗਾ। Um, ਪਰ of course I I think ਸਾਡੀ ਹੁਣ ਮੀਟਿੰਗ ਹੋ ਰਹੀ ਹੈ ਅਗਲੇ ਮਹੀਨੇ ਅਲਬਰਟਾ ਦੇ ਵਿੱਚ, ਜੋ F T P F P T meeting ਕਹਿੰਦੇ ਹੈਗੇ ਆ, federal provincial territorial public safety ਦੇ ਇਸ਼ੂ ਤੇ, ਤੇ ਇਹ ਗੱਲਾਂ ਬਾਤਾਂ ਉੱਥੇ ਵੀ ਹੋਣਗੀਆਂ। ਸ਼ਾਇਦ ਆਉਣ ਵਾਲੇ ਟਾਈਮ 'ਚ ਕੁਛ ਕੋਈ ਸਮਿਟ ਵੀ ਹੋ ਸਕਦਾ, ਜਿੱਦਾਂ ਆਟੋ ਥੈਫਟ ਦਾ ਹੋਇਆ ਸੀ, ਉਹ ਤੋਂ ਬਾਅਦ ਕਾਫੀ ਸੋਲੂਸ਼ਨਸ ਨਿਕਲੇ ਸੀ ਉਸ ਸਮਿਟ ਤੋਂ, ਐਂਡ ਸਾਰਿਆਂ ਨੇ ਜ਼ਿੰਮੇਵਾਰੀ ਵੀ ਲਈ ਸੀ, ਕਿਉਂਕਿ ਇੱਕ ਟੇਬਲ ਤੇ ਬੈਠੇ ਸੀ ਪੁਲਿਸ ਵੀ, ਕਾਰਾਂ ਵਾਲੇ ਵੀ, ਮੈਨੂਫੈਕਚਰਰਸ, ਇੰਸ਼ੋਰੈਂਸ ਵਾਲੇ, ਸਾਰੇ ਪ੍ਰੋਵਿੰਸ਼ੀਅਲ ਐਂਡ ਫੈਡਰਲ ਲੈਵਲ ਵਾਲੇ। ਫਿਰ ਉਸ ਟਾਈਮ ਤੇ ਉਹਨਾਂ ਨੂੰ ਰਿਅਲਾਈਜ਼ ਹੋਇਆ ਵੀ ਹਾਂ, ਸਾਰੇ ਲੈਵਲਸ ਨੂੰ ਇਸ ਇਸ਼ੂ ਨੂੰ ਸੀਰੀਅਸਲੀ ਲੈਣਾ ਪਊਗਾ। ਟੈਕਨੋਲੋਜੀ ਵੀ ਨਵੀਂ ਲਾਈ ਗਈ ਸੀਗੀ ਬਾਰਡਰਸ ਤੇ, ਹੁਣ ਵੀ ਕਾਫੀ ਇਨਵੈਸਟਮੈਂਟ ਕੀਤੀ ਗਈ ਹੈਗੀ ਆ।
ਆਪਣੇ ਬਾਰਡਰਸ ਤੇ। ਸੋ ਭਾਵੇਂ ਉਹ ਇਲੀਗਲ ਗਨਸ ਕਰਕੇ ਹੈਗਾ ਜੋ ਆਪਣੇ ਕੰਟਰੀ ਚ ਆ ਰਹੇ ਨੇ, ਡਰੱਗਸ, ਪਰ ਜੋ ਕਾਰਾਂ ਬਾਹਰ ਵੀ ਜਾ ਰਹੀਆਂ ਸੀ, ਉਹਨਾਂ ਤੇ ਰੋਕ ਪਾਉਣ ਲਈ।
ਤੇ ਜਿਵੇਂ ਆਪੋਜੀਸ਼ਨ, ਜਿਵੇਂ ਆਪਾਂ ਦੱਸਦੇ ਹਾਂ ਜੀ, ਆਪੋਜੀਸ਼ਨ ਫਿਰ ਸਿਰਫ ਰੌਲਾ ਪਾਉਣ ਨੂੰ ਹੀ ਹੈ, ਮਤਲਬ ਸਾਥ ਦੇਣ ਨੂੰ ਨਹੀਂ ਹੈਗੀ। ਲੋਕਾਂ ਦੇ ਵਿੱਚ ਤਾਂ ਆਪਾਂ ਇਸ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਹਾਂ ਆਪਣੇ ਆਪ ਨੂੰ ਵੀ ਅਸੀਂ ਤਾਂ ਬੜੇ ਦੇਸ਼ ਦੇ ਰਖਵਾਲੇ ਹਾਂ, ਪਰ ਜਦੋਂ ਇਸ ਤਰ੍ਹਾਂ ਦੀ ਜਿਵੇਂ ਤੁਸੀਂ ਬਿੱਲ ਦੀ ਗੱਲ ਕੀਤੀ ਆ ਵੀ ਚਲੋ ਆਪਾਂ ਨਾਲ ਜਿੰਨਾ ਚਿਰ ਇੱਕ ਦੂਜੇ ਦੇ ਨਾਲ, ਹੁਣ ਮੰਨ ਲਓ ਅਸੀਂ ਤੁਹਾਡੇ ਕੋਲੇ ਆ ਗਏ, ਤੁਸੀਂ ਸਾਨੂੰ ਖਬਰ ਦਿੱਤੀ, ਅਸੀਂ ਅਗਾਂਹ ਦਿਖਾਵਾਂਗੇ, ਪਰ ਜੇ ਅਸੀਂ ਦਿਖਾਵਾਂਗੇ ਨਹੀਂ, ਤੁਸੀਂ ਇਕੱਲੇ ਰੌਲੇ ਪਾ ਕੇ ਵੀ ਕੀ ਕਰੋਗੇ? ਉਹ ਗੱਲ ਆ ਵੀ ਉਹਨਾਂ ਦਾ ਵੀ ਸਾਥ ਤਾਂ ਚਾਹੀਦਾ ਕਿ ਨਹੀਂ ਚਾਹੀਦਾ ਜੀ?
ਉਹਨਾਂ ਦਾ ਸਾਥ ਚਾਹੀਦਾ। ਮੈਂ ਤਾਂ ਹੀ ਤਾਂ ਉਸ ਚੀਜ਼ ਨੂੰ ਮੈਂਸ਼ਨ ਕਰ ਰਹੀ ਹਾਂ। ਮੈਂ ਇਸ ਰੀਜ਼ਨ ਲਈ ਨਹੀਂ ਕਰ ਰਹੀ ਹੈਗੀ ਵੀ ਮੈਂ ਕਿਸੇ ਦੇ ਸਿਰ ਪਾ ਰਹੀ ਹਾਂ ਕਿਸੇ ਹੋਰ। ਮੈਂ ਚਾਹੁੰਦੀ ਹਾਂ ਕਿਉਂਕਿ ਇਸ ਵਕਤ ਉਹ ਬਿੱਲ ਡਿਬੇਟ ਹੋ ਰਿਹਾ ਹੈਗਾ ਆ, ਜਿਵੇਂ ਬਹਿਸ ਚੱਲ ਰਹੀ ਹੈਗੀ ਆ ਉਹਦੇ ਤੇ ਹਾਊਸ ਆਫ ਕਾਮਨਸ ਦੇ ਵਿੱਚ, ਉਹਦੇ ਕਿੰਨੇ ਦਿਨ ਬਹਿਸ ਚੱਲੂਗੀ ਉਹ ਵੀ ਆਪੋਜੀਸ਼ਨ ਦੇ ਨਾਲ ਮਿਲ ਕੇ ਡਿਸਾਈਡ ਕੀਤਾ ਜਾਂਦਾ। ਉਹ ਬਿੱਲ ਨੂੰ ਲੰਬਾ ਵੀ ਲਮਕਾਇਆ ਜਾ ਸਕਦਾ, ਉਹਨੂੰ ਜਲਦ ਤੋਂ ਜਲਦ ਵੀ ਰਿਜ਼ੋਲਵ ਕੀਤਾ ਜਾ ਸਕਦਾ। ਸੋ ਮੇਰੀ ਇਹੀ I guess awareness ਮੈਂ ਲੈ ਕੇ ਆਉਣਾ ਚਾਹੁੰਦੀ ਹੈਗੀ ਆ ਵੀ ਜਿਹੜਾ ਸਪੈਸ਼ਲੀ ਬਾਰਡਰਸ ਵਾਲਾ ਸਖਤੀ ਵਾਲਾ ਬਿੱਲ ਹੈਗਾ, ਉਹਦੇ ਵਿੱਚ ਇਮੀਗ੍ਰੇਸ਼ਨ ਲਈ ਤੇ ਵੀ ਸਖਤੀ ਹੈਗੀ ਆ, ਜੋ ਫਾਈਨੈਂਸਿੰਗ ਮੈਂ ਕਹਿ ਰਹੀ ਸੀ, ਟੈਰਰਿਸਟ ਫਾਈਨੈਂਸਿੰਗ, ਐਂਡ ਖਾਸ ਕਰਕੇ ਆਪਣੇ ਮੇਲ ਦੇ ਵਿੱਚ ਜੋ ਚੀਜ਼ਾਂ ਜਾ ਰਹੀਆਂ ਨੇ, ਜਿਹਦੇ ਵਿੱਚ ਡਰੱਗਸ ਵੀ ਅੱਜ ਕੱਲ੍ਹ ਜਾ ਰਹੇ ਹੈਗੇ ਆ, ਉਹਨੂੰ ਸਕੈਨ ਕਰਨ ਲਈ ਪਰਮਿਸ਼ਨ ਦਿੱਤੀ ਜਾਂਦੀ ਹੈ, ਤੇ ਆਹ ਜਿਹੜੇ phone numbers and I P addresses ਜੋ ਆਪਣੇ ਇੰਟਰਨੈਟ ਕੰਪਿਊਟਰਸ ਦੇ ਹੁੰਦੇ ਹੈਗੇ ਆ, ਉਹਨਾਂ ਨੂੰ ਮਿਲਾਉਣ ਲਈ ਕੁਛ ਪ੍ਰੋਵੀਜ਼ਨਸ ਦਿੱਤੀਆਂ ਜਾਣੀਆਂ ਚਾਹੀਦੀਆਂ ਹੈਗੀਆਂ ਨੇ, ਸੋ that ਲੋਕ ਚਾਰਜ ਤਾਂ ਹੋ ਸਕਣ, ਰਾਈਟ, ਫੜੇ ਤਾਂ ਜਾ ਸਕਣ। ਮੋਸਟ ਕ੍ਰਿਮੀਨਲਸ ਜੋ ਸਟੱਡੀਜ਼ ਕੀਤੀਆਂ ਜਾਂਦੀਆਂ ਹੈਗੀਆਂ, ਉਹਨਾਂ ਨੂੰ ਲੱਗਦਾ ਹੁੰਦਾ ਜਦੋਂ ਉਹ ਕ੍ਰਾਈਮ ਕਰਨ ਜਾਂਦੇ ਆ ਵੀ ਅਸੀਂ ਤਾਂ ਕਦੇ ਫੜੇ ਹੀ ਨਹੀਂ ਜਾਣਾ ਹੈਗਾ, ਰਾਈਟ? ਸੋ ਜ਼ਰੂਰੀ ਹੈਗਾ ਆ ਵੀ ਇਕੱਲੇ ਕਾਨੂੰਨ ਬਦਲ ਕੇ ਹੀ ਨਹੀਂ ਉਹਨਾਂ ਦੇ ਦਿਮਾਗ ਦੇ ਵਿੱਚ ਪੈ ਜਾਣਾ ਵੀ ਉਹ ਇਸ ਚੀਜ਼ ਦੀ ਸਜ਼ਾ ਹੋਣੀ ਆ, ਸੋ ਮੈਂ ਕਰਨੀ ਨਹੀਂ ਹੈਗੀ। ਉਹਨਾਂ ਨੂੰ ਕਿਤੇ ਨਾ ਕਿਤੇ ਡਰ ਵੀ ਹੋਣਾ ਚਾਹੀਦਾ ਵੀ ਅਸੀਂ ਫੜੇ ਜਾਵਾਂਗੇ। ਇੱਥੇ ਇੱਥੇ ਇੱਦਾਂ ਦੇ ਜਿਹੜੇ ਲੂਪ ਹੋਲਸ ਨੇ, ਉਹਨਾਂ ਨੂੰ ਅਸੀਂ ਕਲੋਜ਼ ਕਰਨ ਦੀ ਟਰਾਈ ਕਰ ਰਹੇ ਹੈਗੇ ਆ। ਜਿਸ ਤਰ੍ਹਾਂ ਪਹਿਲਾਂ ਵੀ ਆਪਣੇ ਬਾਰਡਰ ਤੇ ਲੋਕ ਆ ਰਹੇ ਸੀਗੇ, ਰਾਈਟ? ਜਦੋਂ ਪਹਿਲੀ ਵਾਰ ਟਰੰਪ ਪ੍ਰੈਜ਼ੀਡੈਂਟ ਬਣਿਆ ਸੀ, ਆਪਣੇ ਇੱਥੇ ਬਾਰਡਰਸ ਤੇ ਲਾਈਨ ਲੱਗ ਗਈ ਸੀਗੀ। ਉਹ ਇੱਕ ਲੂਪ ਹੋਲ ਸੀ ਵੀ ਜਦੋਂ ਅਫੀਸ਼ੀਅਲ ਬਾਰਡਰ ਐਂਟਰੀ ਤੇ ਐਂਟਰ ਹੁੰਦੇ ਆ, ਸਾਡਾ ਐਗਰੀਮੈਂਟ ਹੈ ਅਮਰੀਕਾ ਦੇ ਨਾਲ ਵੀ ਪਹਿਲੀ ਕੰਟਰੀ 'ਚ ਤੁਸੀਂ ਅਸਾਈਲਮ ਕਰਨਾ ਹੈਗਾ ਜਿੱਥੇ ਤੁਸੀਂ ਪਹੁੰਚਦੇ ਹੈਗੇ ਹੋ, ਤੁਸੀਂ ਕੰਟਰੀ ਜੰਪ ਨਹੀਂ ਕਰ ਸਕਦੇ ਹੈਗੇ, ਰਾਈਟ? ਪਰ ਉਹ ਜੇ ਅਫੀਸ਼ੀਅਲ ਪੋਰਟ ਤੇ ਨਹੀਂ ਆਉਂਦੇ ਸੀ, ਉਹ ਲੂਪ ਹੋਲ ਸੀਗਾ ਇੱਕ ਉੱਥੇ, ਫਿਰ ਉਹ ਆ ਕੇ ਉਹ ਕਰ ਸਕਦੇ ਸੀਗੇ ਐਂਡ ਉਹ ਕਲੋਜ਼ ਕੀਤਾ ਗਿਆ। ਹੁਣ ਅੱਜ ਤੁਸੀਂ ਦੇਖੋ, ਕੋਈ ਅਸਾਈਲਮ ਕਲੇਮਸ ਬਹੁਤ ਘੱਟ ਹੋ ਰਹੇ ਨੇ। ਮੈਂ ਉੱਥੇ B C ਜਾ ਕੇ ਆਈ ਹਾਂ, ਉੱਥੇ ਇਸ ਸਾਲ ਸੱਤ ਹੋਏ ਨੇ। So that's like very very small numbers. ਜਿਹੜੇ ਅਸਾਈਲਮ ਹੁਣ ਕਲੇਮ ਕਰ ਰਹੇ ਉਹ ਇਨ ਕੰਟਰੀ ਕਰ ਰਹੇ ਹੈਗੇ ਨੇ, ਉਹ ਬਾਰਡਰ ਤੇ ਆ ਕੇ ਇਸ ਤਰ੍ਹਾਂ ਨਹੀਂ ਕਰ ਰਹੇ ਹੈਗੇ। ਐਂਡ ਸੋ ਇਸ ਤਰ੍ਹਾਂ ਦੇ ਲੂਪ ਹੋਲਸ ਨੇ ਜਦੋਂ ਪੁਲਿਸ ਜਾਂ C B S A identify ਕਰ ਰਹੀ ਹੈਗੀ ਆ, ਇੱਦਾਂ ਹੀ ਸੀ ਟੂ ਦੇ ਵਿੱਚ ਜਿੰਨੇ ਵੀ ਉਹਨਾਂ ਨੇ ਸਾਨੂੰ ਸਲਾਹ ਦਿੱਤੇ ਹੈਗੇ ਆ, ਉਹ ਮਿਲਾ ਕੇ ਉਹਦੇ 'ਚ ਪਾਏ ਹੈਗੇ ਨੇ। ਸੋ ਵੀ ਹੋਪ, ਕਿਉਂਕਿ ਇਸ ਵਕਤ ਤੱਕ ਕੰਜ਼ਰਵੇਟਿਵਸ ਪੂਰੇ ਬਿੱਲ ਨੂੰ ਸਪੋਰਟ ਨਹੀਂ ਕਰ ਰਹੇ ਹੈਗੇ, ਵੀ ਉਹ ਆਪਦਾ ਮਾਈਂਡ ਚੇਂਜ ਕਰ ਲੈਣ ਤੇ ਉਸ ਬਿੱਲ ਨੂੰ ਸਪੋਰਟ ਕਰਨ, ਕਿਉਂਕਿ ਇਹਦਾ ਵੀ ਇੱਕ ਬਹੁਤ ਵੱਡਾ ਰੋਲ ਹੁੰਦਾ। ਕਈ ਵਾਰ ਆਪਾਂ ਸਿਰਫ ਬਿੱਲ ਦੀ ਗੱਲ ਕਰਕੇ, ਉਹ ਵੀ ਹੋਊਗਾ, ਪਰ ਸਿਰਫ ਉਹ ਗੱਲਾਂ ਕਰਕੇ ਤੇ ਦੂਸਰੀਆਂ ਗੱਲਾਂ ਨਹੀਂ ਕਰਦੇ ਹੈਗੇ, ਤਾਂ ਫਿਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ ਹੈਗਾ ਪੂਰਾ।
ਧੰਨਵਾਦ ਰੂਬੀ ਜੀ, thank you.
Thank you.
Thank you. ਸੋ ਇਹ ਸਨ ਮਿਨਿਸਟਰ ਰੂਬੀ ਸਹੋਤਾ, ਜਿਨ੍ਹਾਂ ਨੇ ਦੱਸਿਆ ਵੀ ਸਾਥ ਦੀ ਲੋੜ ਹੈ, ਨਾ ਕਿ ਇਕੱਲਾ ਰੌਲਾ ਪਾਓ। ਰੌਲਾ ਪਾ ਕੇ ਕੁਝ ਨਹੀਂ ਹੋਣਾ। ਜੇ ਆਪਾਂ ਚਾਹੇ ਉਹ ਪ੍ਰੋਵਿੰਸ ਗਵਰਨਮੈਂਟ ਹੋਵੇ, ਫੈਡਰਲ ਹੋਵੇ, ਚਾਹੇ ਆਪੋਜੀਸ਼ਨ ਹੋਵੇ, ਕਿਉਂਕਿ ਜੇ ਆਪਾਂ ਇੱਕ ਮੰਚ ਤੇ ਆਵਾਂਗੇ ਤਾਂ ਹੀ ਕੁਝ ਸੋਚ, ਨਵੀਂ ਸੋਚ ਲੈ ਕੇ ਆਵਾਂਗੇ, ਉਸ ਤਰੀਕੇ ਦੇ ਬਿੱਲ ਬਣਾਵਾਂਗੇ, ਫਿਰ ਪਾਸ ਕਰਕੇ ਫਿਰ ਇਸ ਦੇਸ਼ ਨੂੰ ਇੱਕ ਚੰਗਾ ਦੇਸ਼ ਬਣਾ ਸਕਾਂਗੇ, ਜੋ ਅੱਜ ਤੋਂ ਇਹ ਜੇ ਆਪਾਂ ਗੱਲ ਕਰਦੇ ਹਾਂ ਵੀ ਦਸ ਪੰਦਰਾਂ ਸਾਲ ਪਹਿਲਾਂ ਸੀ। ਜੋ ਅੱਜ ਆਪਾਂ ਇਹ ਕਹਿੰਦੇ ਆ, ਕਿਉਂਕਿ ਆਪਾਂ ਨੂੰ ਕਹਿਣਾ ਬਹੁਤ ਸੌਖਾ ਹੁੰਦਾ ਵੀ ਦੇਸ਼ 'ਚ ਬਹੁਤ ਮਾੜਾ ਹੋ ਰਿਹਾ, ਗਵਰਨਮੈਂਟ ਕੁਝ ਕਰਦੀ ਨਹੀਂ, ਤੇ ਗਵਰਨਮੈਂਟ ਕਹਿੰਦੀ ਅਸੀਂ ਕਰ ਰਹੇ ਹਾਂ, ਪਰ ਸਾਡਾ ਸਾਥ ਨਹੀਂ ਦਿੱਤਾ ਜਾਂਦਾ। ਸੋ ਲੋੜ ਹੈ ਜੀ ਸਾਥ ਦੇਣ ਦੀ। ਸੋ ਆਪਾਂ ਨੂੰ ਸਾਰਿਆਂ ਨੂੰ ਮਿਲ ਜੁਲ ਕੇ ਇੱਕ ਵਾਰੀ ਤਾਂ ਇਹ ਹੰਭਲਾ ਮਾਰਨਾ ਪੈਣਾ ਤਾਂ ਕਿ ਇਸ ਕੈਨੇਡਾ ਨੂੰ ਮੁੜ ਅਸੀਂ ਸਵਰਗ ਵਰਗਾ ਬਣਾ ਸਕੀਏ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਬਰੈਂਪਟਨ, ਕੈਨੇਡਾ।